ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸੰਗਤ ਜੀ ਇੱਕ ਸੁਖਬੀਰ ਬਾਦਲ ਵੱਲੋਂ ਅਕਾਲ ਤਖਤ ਸਾਹਿਬ ਤੇ ਜੋ 1984 ਵਿੱਚ ਢਾਇਆ ਗਿਆ ਸੀ ਕਾਂਗਰਸ ਸਰਕਾਰ ਵੱਲੋਂ ਉਹਦੀ ਜਿਹੜੀ ਫੋਟੋ ਆ ਲੋਕਾਂ ਨੂੰ ਦੱਸਿਆ ਜਾ ਰਿਹਾ ਹੈ ਉਹਦਾ ਪ੍ਰਚਾਰ ਕੀਤਾ ਜਾ ਰਿਹਾ ਵੀ ਦੇਖੋ ਕਾਂਗਰਸ ਸਰਕਾਰ ਨੇ ਕੀ ਕੀਤਾ ਲੋਕਾਂ ਨੂੰ ਦੱਸਿਆ ਜਾਇਆ ਦੱਸ ਰਿਹਾ ਕਿ ਵੋਟਾਂ ਲੈਣ ਵਾਸਤੇ ਅਕਾਲੀ ਦਲ ਇਹ ਜੀ ਨੂੰ ਵਰਤ ਰਿਹਾ ਸੋ ਸੰਗਤ ਜੀ ਮੈਂ ਗੱਲ ਕਰਦਾ ਅਕਾਲੀ ਦਲ ਨੂੰ ਇਹ ਮੇਰੀ ਵੀਡੀਓ ਜ਼ਰੂਰ ਦੇਖਣਾ ਅਕਾਲੀ ਦਲ ਤੇ ਸਾਨੂੰ ਜਵਾਬ ਦੇਣ ਸੰਗਤ ਜੀ ਬਿਲਕੁਲ ਜਿਹੜਾ ਕਾਲ ਤਖਤ ਸਾਹਿਬ ਜਿਹੜਾ ਢਾਇਆ ਗਿਆ ਉਹ ਕਾਲ ਤਖਤ ਸਾਹਿਬ ਜਿਹੜਾ ਕਾਂਗਰਸ ਸਰਕਾਰ ਵੱਲੋਂ ਢਾਇਆ ਗਿਆ ਪਰ ਢਵਾਉਣ ਵਾਲੇ ਕੌਣ ਸੀ ਭਾਜਪਾ ਤੇ ਭਾਜਪਾ ਕੌਣ ਸੀ ਜਿਨ੍ਹਾਂ ਨੇ ਘੱਟੋ ਘੱਟ ਵੀ 15 20 25 ਸਾਲ ਅਕਾਲੀਆਂ ਨਾਲ ਗੱਡ ਤੋਂ ਉਪਰ ਰੱਖੇ ਉਹ ਚੀਜ਼ ਸੀ ਬਾਦਲ ਔਰ ਬੀਜੇਪੀ ਅਡਵਾਨੀ ਨੇ ਆਪਣੀ ਕਿਤਾਬ ਚ ਮਾਈ ਇੰਡੀਆ ਮਾਈ ਲਾਈਫ ਚ ਲਿਖਿਆ ਆ ਕਿ ਇੰਦਰਾ ਗਾਂਧੀ ਨੂੰ ਆਪਾਂ ਜੋਰ ਪਾ ਕੇ ਜਿਹੜਾ ਅਕਾਲ ਤਖਤ ਢਵਾਇਆ ਗਿਆ ਸਾਡੇ ਵੱਲੋਂ ਉਹ ਟੌਣ ਟੌਂਦੀ ਨਹੀਂ ਸੀ ਇਹ ਕੰਮ ਕਰਨ ਨੂੰ ਰਾਜ਼ੀ ਨਹੀਂ ਸੀ ਪਰ ਆਪਾਂ ਢਵਾਇਆ ਗਿਆ ਇਹਨਾਂ ਨੂੰ ਪਤਾ ਵੀ ਆ ਪਰ ਮੈਂ ਗੱਲ ਇੱਕ ਕਰਦਾ ਕਾਲਿਓ ਔਰ ਸੰਗਤ ਜੀ ਜਿਹੜਾ ਅਕਾਲਤਾ ਸਾਹਿਬ ਕਾਂਗਰਸ ਨੇ ਡਟਵਾ ਦਿੱਤਾ ਪਰ ਜਿਹੜਾ ਉਹਦੀ ਮਾਨ ਮਰਿਆਦਾ ਜਿਹੜੀ ਆ ਉਹ ਖਤਮ ਕੀਤੀ ਉਹ ਕਨੇ ਕੀਤੀ ਬੀਜੇਪੀ ਸਰਕਾਰ ਨੇ ਜਾਂ ਅਕਾਲੀਓ ਤੁਸੀਂ ਉਹ ਜਿਹੜੀ ਸਿਧਾਂਤ ਅਕਾਲਤਾ ਸਾਹਿਬ ਦੇ ਉਹ ਤੁਸੀਂ ਖਤਮ ਕੀਤੇ ਉਹ ਕਿਦਾਂ ਕੀਤੇ ਵੋਟਾਂ ਦੇ ਵਿੱਚ ਹਰੇਕ ਕੰਮ ਵਿੱਚ ਤੁਸੀਂ ਜਥੇਦਾਰਾਂ ਨੂੰ ਵਰਤੇ ਆਇਆ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ ਇਹ ਇਹ ਸਾਰੀ ਸੰਗਤ ਨੂੰ ਪਤਾ ਆ ਕਿ ਹਰੇਕ ਵੋਟਾਂ ਵਿੱਚ ਤੁਸੀਂ ਜਥੇਦਾਰਾਂ ਨੂੰ ਆਪਣੇ ਘਰਾਂ 'ਚ ਬੁਲਾ ਕੇ ਰਾਮ ਰਹੀਮ ਵਰਗੇ ਗੰਦੇ ਬੰਦਿਆਂ ਨੂੰ ਉਹਨਾਂ ਨੂੰ ਤੁਸੀਂ ਮਾਫ਼ੀਆਂ ਦਵਾਈਆਂ ਅਕਾਲਤਾ ਸਾਹਿਬ ਤੋਂ ਜਥੇਦਾਰ ਖੜੇ ਕਰਕੇ ਕਹਿਨੂ ਲੋਕਾਂ ਦੇ ਵੀ ਜਥੇਦਾਰ ਨੇ ਮਾਫ਼ੀ ਦਿੱਤੀ ਪਰ ਨਹੀਂ ਉਦੋਂ ਜਦੋਂ ਰਾਮ ਰਹੀਮ ਕਹਿੰਦਾ ਵੀ ਮੈਂ ਤਾਂ ਮਾਫ਼ੀ ਮੰਗੀ ਨਹੀਂ ਇਹ ਕਾਲੀਆਂ ਨੇ ਜ਼ਬਰਦਸਤੀ ਹਰ ਕੋਈ ਵੋਟਾਂ ਲੈਣ ਦੀ ਖਾਤਰ ਮੈਨੂੰ ਮਾਫ਼ ਕਰਤਾ ਪਰ ਮੈਂ ਮਾਫ਼ੀ ਅਕਾਲਤਾ ਸਾਹਿਬ ਤੋਂ ਨਹੀਂ ਮੰਗਦਾ ਤੇ ਸੰਗਠੀ ਅਕਾਲ ਤਖਤ ਸਾਹਿਬ ਦੀ ਬਾਹਰਲੀ ਦਵਾਰ ਕਾਂਗਰਸ ਨੇ ਬੰਬੋ ਲਾ ਕੇ ਅੜਾ ਕੇ ਤੋੜ ਦਿੱਤੀ ਪਰ ਜਿਹੜੀ ਮर्यादा ਦਾ ਕਹਾਣ ਜੋ ਬਾਦਲਾਂ ਨੇ ਕੀਤਾ ਅੱਜ ਤੱਕ ਉਹ ਕੋਈ ਨਹੀਂ ਕਰ ਸਕਿਆ ਤੇ ਨਾ ਹੀ ਕੌਮ ਦਾ ਘਟਾ ਇਹ ਪੂਰਾ ਕਰ ਸਕਦੇ ਆ ਕੋਈ ਵੀ ਕੋਈ ਵੀ ਆ ਜੇ ਪੂਰਾ ਨਹੀਂ ਕਰ ਸਕਦੇ ਕਿਉਂਕਿ ਬੰਦੇ ਦੇ ਜਦੋਂ ਜਥੇਦਾਰ ਚੰਗੇ ਵੀ ਆ ਜਾਣਗੇ ਨਾ ਚੰਗੇ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਕੌਮ ਲਈ ਕੋਈ ਸੰਦੇਸ਼ ਦੇਣਗੇ ਪੂਰੇ ਵਿੱਚ ਸੰਗਤ ਨੂੰ ਲੱਗਿਆ ਕਰੂਗਾ ਵੀ ਜਦੋਂ ਬਦਲ ਹੋਣੀ ਹੈ ਸ਼ਹਿਰ ਇਹ ਵੀ ਪਾਰਟੀ ਖਰੇ ਜਥੇਦਾਰ ਤੋਂ ਵੱਲੋਂ ਪਾਰਟੀ ਵੱਲੋਂ ਕੁਝ ਨਹੀਂ ਆ ਦਿੰਦੀ ਹੋਵੇ ਸੋ ਇਹਨਾਂ ਨੇ ਜਥੇਦਾਰਾਂ ਨੂੰ ਵਰਤਿਆ ਆਕਾਲ ਤਖਤ ਸਾਹਿਬ ਦੀ ਜੇ ਦੁਬਾਰਾ ਕਾਂਗਰਸ ਸਰਕਾਰ ਨੇ ਗੋਲੀਆਂ ਟੋਪਾ ਟੈਂਕਾਂ ਨਾਲ ਤੋੜੀਆਂ ਇਹਨਾਂ ਨੇ ਆਕਾਲ ਤਖਤ ਸਾਹਿਬ ਦਾ ਜੋ ਅੰਦਰਲਾ ਸਿਧਾਂਤ ਖਤਮ ਕਰਤਾ ਅੱਜ ਤੱਕਰ ਦੁਨੀਆ 'ਚ ਰਹਿੰਦੇ ਉਹ ਪੂਰਾ ਨਹੀਂ ਹੋ ਸਕਦਾ ਸੰਗਤ ਜੀ ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਵਰਤਿਆ ਇਹਨਾਂ ਨੇ ਜਥੇਦਾਰਾਂ ਨੂੰ ਵਰਤਿਆ ਇਹਨਾਂ ਨੇ ਪ੍ਰਚਾਰਕ ਕੌਮ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਤਨਖਾਹ ਲੈਂਦੇ ਆ ਗੁਰੂ ਰਾਮਦਾਸ ਦੇ ਘਰ ਦੀ ਇਹਨਾਂ ਨੇ ਆਪਣੇ ਪਰਿਵਾਰ ਵਾਸਤੇ ਆਪਣੀ ਪਾਰਟੀ ਵਾਸਤੇ ਵਰਤਿਆ ਇਹਨਾਂ ਨੇ ਵਰਤਿਆ ਗੁਰੂ ਦਾ ਲੰਗਰ ਜੋ ਗੁਰੂ ਰਾਮਦਾਸ ਜੀ ਦਾ ਲੰਗਰ ਸੰਗਤ ਵਿੱਚ ਬਣਾਇਆ ਜਾਂਦਾ ਆ ਇਹਨਾਂ ਨੇ ਵਰਤਿਆ ਵੋਟਾਂ ਦੇ ਵਿੱਚ ਜਦੋਂ ਉਹਨਾਂ ਦੀਆਂ ਵੋਟਾਂ ਜਦੋਂ ਅਡਵਾਨੀ ਦੀ ਜਾ ਪ੍ਰਧਾਨ ਮੰਤਰੀ ਇਹ ਬਾਦਲ ਸਰਕਾਰ ਦੇ ਸਮੇਂ ਚ ਆਉਂਦਾ ਸੀਗਾ ਇਹ ਜਿਹੜਾ ਲੰਗਰ ਆ ਗੁਰੂ ਰਾਮਦਾਸ ਜੀ ਦੇ ਘਰ ਤੋਂ ਜਿਹੜਾ ਲੰਗਰ ਜਾਂਦਾ ਹੁੰਦਾ ਸੀ ਇਹਨਾਂ ਦੇ ਵੋਟਾਂ ਦੇ ਵਾਸਤੇ ਮੈਂ ਨਹੀਂ ਕਹਣਾ ਗੁਰੂ ਰਾਮਦਾਸ ਦਾ ਲੰਗਰ ਹਰੇਕ ਪਾਸੇ ਜਾ ਸਕਦਾ ਆ ਪਰ ਕਿਨਾਂ ਵਾਸਤੇ ਜਾਂਦਾ ਜਿਨ੍ਹਾਂ ਦੇ ਜਿਹੜੇ ਸਿੱਖ ਕੌਮ ਦੇ ਵਿਰੋਧੀ ਆ ਉਹਨਾਂ ਨੂੰ ਆਪਾਂ ਲੰਗਰ ਚਖਾਵਾਂਗੇ ਜਾ ਕੇ ਸੋ ਸੰਗਤ ਜੀ ਇਹਨਾਂ ਦੇ ਗੁੰਮਰਾਹ ਕਰ ਰਿਹਾ ਬੰਦਾ ਅਸੀਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਨਾ ਕਾਂਗਰਸ ਨਾ ਆਮ ਪਾਰਟੀ ਨਾ ਭਾਜਪੀ ਕਿਸੇ ਵੀ ਪਾਰਟੀ ਨਾਲ ਸਾਡਾ ਲੈਣਾ ਦੇਣਾ ਨਹੀਂ ਪਰ ਜੋ ਇਹ ਗੁੰਮਰਾਹ ਕਰ ਰਿਹਾ ਸੰਗਤ ਜੀ ਆਪ ਜੀ ਨੂੰ ਇਹ ਸਾਰੇ ਭਲੀ ਭਾਂਤ ਜਾਂਦੇ ਆ ਅਕਾਲਤਾ ਸਾਹਿਬ ਟਾਇਆ ਅਕਲ ਇਹਨੇ ਕਾਂਗਰਸ ਸਰਕਾਰ ਨੇ ਇਹਨਾਂ ਦਾ ਜੋਰ ਪੂਰਾ ਬਾਦਲਾਂ ਦਾ ਇਹਨਾਂ ਨੇ ਪੂਰਾ ਆਪਣਾ ਸਹਿਯੋਗ ਦਿੱਤਾ ਪਰ ਮੈਂ ਫੇਰ ਗੱਲ ਉੱਥੇ ਹੁਮਨਾਇਆ ਜੋ ਇਹਨਾਂ ਨੇ ਕੌਮ ਦਾ ਨੁਕਸਾਨ ਕੀਤਾ ਸ਼ਾਇਦ ਹੀ ਕੋਈ ਹੋਰ ਕੋਈ ਪਾਰਟੀ ਕੋਈ ਜਥੇਬੰਦੀ ਕਰੇ ਨਹੀਂ ਕਰ ਸਕਦੀ ਸੰਘਾ ਜੀ ਇਹਨਾਂ ਨੇ ਸਾਰਾ ਕਾਲ ਤੱਕ ਸਹਿਬ ਆਪਣੇ ਇੱਕ ਪਰਵਾਦ ਦੀ ਤਰ੍ਹਾਂ ਰੱਖਿਆ ਆ ਜੋ ਵੀ ਇਹਨਾਂ ਨੂੰ ਫੈਸਲੇ ਚੰਗੇ ਆਉਂਦੇ ਆ ਜਥੇਦਾਰਾਂ ਕੋਲ ਬੁਲਾ ਦਿੰਦੇ ਆ ਜੇ ਇਹਨਾਂ ਕੋ ਨੁਕਸਾਨ ਹੁੰਦਾ ਆਪਣੀ ਪਾਰਟੀ ਵਾਸਤੇ ਉਹ ਵੀ ਇਹ ਜਥੇਦਾਰ ਉੱਥੋਂ ਜਾ ਕੇ ਬੋਲ ਦਿੰਦੇ ਆ ਪਰ ਅੱਜ ਸਾਨੂੰ ਗਮਰਾਹ ਕਰ ਰਿਹਾ ਫੋਟੋ ਦਿਖਾ ਕੇ ਇਲਾਨ ਤੇ ਸ਼ਰਮ ਆਇ ਤੇ ਮੈਂ ਕਹਿੰਦਾ ਸੰਗਤ ਜਦੋਂ ਇਹ ਦੇਖ ਰਹੀ ਸੀ ਫੋਟੋ ਦਿਖਾਉਂਦੀ ਇਹਨੂੰ ਸਵਾਲ ਸਾਡੇ ਲਖਾ ਕਿਉਂ ਨਹੀਂ ਪੁੱਛਿਆ ਗਿਆ ਕਿਸੇ ਦੇ ਅਣਕ ਜੁਰਤ ਮਰ ਗਈ ਆ ਕਿਸੇ ਦੇ ਅਣ ਕੀ ਐ ਨਹੀਂ ਵੀ ਜਿਹੜਾ ਇਹਨੂੰ ਪੁੱਛ ਸਕੇ ਵੀ ਤੂੰ ਸਾਨੂੰ ਅੱਜ 50 ਸਾਲ ਬਾਅਦ 30 35 ਸਾਲ ਬਾਅਦ ਸਾਨੂੰ ਇਹ ਫੋਟੋ ਤੂੰ ਦਿਖਾ ਰਿਹਾ ਸਾਡੀ ਜੜੀਆਂ ਜੜੀਆਂ ਸਾਡੀ ਜਿਹੜੇ ਜ਼ਖਮ ਕੀਤੇ ਔਰ ਉਹ ਕਾਂਗਰਸ ਸਰਕਾਰ ਨੇ ਉਹਨੂੰ ਤੂੰ ਫੇਰ ਤੂੰ ਦੱਸ ਰਿਹਾ ਵੀ ਆ ਕਾਂਗਰਸ ਨੂੰ ਬੋਰਡ ਨਾ ਪਾਇਓ ਓਏ ਆ ਕਾਂਗਰਸ ਨੇ ਸਿੱਖੋ ਤੁਹਾਡੇ ਵਾਸਤੇ ਆ ਕੀਤਾ ਉਹਨਾਂ ਨੇ ਵੀ ਕੀਤਾ ਪਰ ਤੁਸੀਂ ਕੌਮ ਦਾ ਕਾਂਗਰਸ ਤਾ ਲੋ ਜਾਰਾ ਬੇੜਾ ਗਰਕ ਕਰਨ ਵਾਲੇ ਬੱਦਲ ਪ੍ਰਵਾਹ ਸੀ ਤੁਸੀਂ ਕਿਹੜੀ ਬਖਸ਼ੇ ਨਹੀਂ ਜਾਣੇ ਤੁਸੀਂ ਕਸਮਾਂ ਖਾਧੀਆਂ ਕਿ ਅਕਾਲ ਪੁਰਖ ਸਤਗੁਰੂ ਜੀ ਮਹਾਰਾਜ ਜੇ ਤੁਹਾਡੀ ਬੇਦਬੀ ਆਪਾ ਕਰਾਈ ਆ ਸਾਡਾ ਕੁਝ ਨਾ ਰਵੇ ਉਹ ਸਾਰੀ ਦੁਨੀਆ ਦੇ ਸਾਹਮਣੇ ਹੋ ਰਿਹਾ ਆ ਮਾਰਨ ਕਿਸੇ ਨੂੰ ਮਾਫ਼ ਨਹੀਂ ਕਰਨਾ ਜੇ ਆਪਾਂ ਕਰਾਂਗੇ ਆਪਾਂ ਵੀ ਬਚਿਆ ਨਹੀਂ ਜਾਣਾ ਜੇ ਬੱਦਲ ਪ੍ਰਵਾਹ ਉਹ ਤੁਸੀਂ ਕੀਤੀ ਆ ਔਰ ਤੁਸੀਂ ਕਰ ਰਹੇ ਆ ਬਖਸ਼ੇ ਤੁਸੀਂ ਵੀ ਨਹੀਂ ਜਾਣਾ ਤੋਂ ਸੰਗਤ ਜੀ ਸੁਚੇਤ ਰਵੋ ਜਦੋਂ ਇਦਾਂ ਦੀ ਇਹ ਕੰਮ ਵਰਤਦੇ ਆ ਇਹਨਾਂ ਨੂੰ ਜਿੱਥੇ ਮਰਜ਼ੀ ਇਹਨਾਂ ਨੂੰ ਫੜੋ ਇਹਨਾਂ ਨੂੰ ਘੇਰੋ ਰਣ ਪੁੱਛੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂ ਸੰਗਤ ਜੀ ਇੱਕ ਆ ਵੀਡੀਓ ਚ ਲੰਡੀ ਮੇਰੇ ਨਾਲ ਦੇਖਿਓ ਸੁਖਵੀਰ ਬਾਦਲ ਤੇ ਪ੍ਰਧਾਨ ਸ਼੍ਰੀ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਥੇਦਾਰ ਸਾਹਿਬ ਕਾਲਤਾਖਰ ਸਾਹਿਬ ਦੇ ਅੱਜ ਇੱਕ 84 ਦੀ ਵੀਡੀਓ ਬਣਾ ਕੇ ਕਲਿੱਪ ਬਣਾ ਕੇ ਸੰਗਤ ਕੋ ਵੋਟਾਂ ਮੰਗ ਰਿਹਾ 84 ਯਾਦ ਕਰਾ ਕੇ ਤੋਂ ਸੰਗਤ ਜੀ 40 ਸਾਲ ਧੱਕਣ ਇਹਨਾਂ ਨੇ ਇੰਨਾ ਕਹਣ ਕੀਤਾ 84 ਤੇ ਸਾਡੇ ਤੇ ਜੋ ਹੰਢਣੇ ਸੀ ਜੋ ਸਾਡੇ ਤੇ ਅਤਿਆਚਾਰ ਜ਼ੁਲਮ ਹੋਣਾ ਸੀ ਸਰਕਾਰ ਨੇ ਰੱਜ ਕੇ ਕੀਤਾ ਪਰ ਇਸ ਲੋਕਾਂ ਨੇ 84 ਦੇ ਨਾਂ ਤੇ ਜੋ ਸਾਡੇ ਨਾਲ ਕੀਤਾ ਅਸੀਂ ਭੁੱਲ ਨਹੀਂ ਸਕਦੇ ਸਿੱਖੋਂ ਤੇ ਕਦੇ ਵੀ ਇਸ ਚੀਜ਼ ਨੂੰ ਭੁਲਾ ਨਹੀਂ ਸਕਦੀ ਕੀ ਬਾਦਲ ਨੇ ਸਾਨੂੰ ਕਿੱਥੇ ਲਿਆ ਕੇ ਸੁੱਟਿਆ ਪੀਜੇਪੀ ਦੇ ਨਾਲ ਹੱਥ ਮਿਲਾ ਕੇ ਜਿਹੜੇ ਕੰਮ ਦਰਦ ਦੇ ਨਹੀਂ ਨਾ ਸਾਨੂੰ ਅੰਦਰ ਖਾਤੇ ਸਾਡਾ ਘਾਣ ਕੀਤਾ ਸ਼੍ਰੋਮਣੀ ਕਮੇਟੀ ਦੇ ਵਿੱਚ ਆਰਐਸਐਸ ਦੇ ਬੰਦੇ ਵੜ ਕੇ ਮੁਲਾਜ਼ਮ ਵੜ ਕੇ ਇੰਨਾ ਘਾਣ ਕੀਤਾ ਸਿੱਧੀ ਦਾ ਅੰਗਰੇਜ਼ ਤੁਹਾਨੂੰ ਦੱਸ ਨਹੀਂ ਸਕਦੇ ਸੋ ਸੋ ਮੈਂ ਇਹਨਾਂ ਨੂੰ ਮੈਸੇਜ ਮੇਰੀ ਵੀਡੀਓ ਸੰਗਤ ਜੀ ਇਹਨਾਂ ਤੱਕ ਪਹੁੰਚਾਈ ਜਾਵੇ ਇਨਾਂ ਨੂੰ ਪਤਾ ਚੱਲੇ ਕਿ ਸੰਗਤ ਉੱਠ ਪਈ ਐ ਸੰਗਤ ਜਾਗਰੂਤ ਹੋ ਗਈ ਐ ਤੁਸੀਂ ਜਿਹੜਾ ਪਖੰਡ ਫੜਿਆ ਸੀ ਜਿਹੜੇ ਤੁਸੀਂ ਮਖੋਟੇ ਲਾਏ ਸੀ ਉਹ ਤੁਹਾਡੇ ਮਖੋਟੇ ਨੰਗੇ ਹੋ ਚੁੱਕੇ ਆ ਤੁਸੀਂ ਹੁਣ ਤੁਹਾਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੇ ਨੰਗਾ ਕਰਤਾ ਆ ਤੁਹਾਡੇ ਓਪਨ ਹੋ ਚੁੱਕੇ ਆ ਸਾਰੇ ਹੁਣ ਸੰਗਤ ਜੀ ਕਦੀ ਤੇ ਆ ਕੇ ਗੁਰੂ ਘਰ ਭਾਂਡੇ ਮਾਂਜਦੇ ਆ ਕਦੀ ਮਾਫੀਆਂ ਦੀ ਵੀਡੀਓ ਪਾਉਂਦੇ ਆ ਕਿ ਸਾਨੂੰ ਇਹ ਫੁੱਦੂ ਸਮਝਦੇ ਆ ਕਿ ਜਾਂ ਅਸੀਂ ਪਾਗਲ ਲੋਗ ਆ ਸੰਗਤ ਜੀ ਹੁਣ ਇਹਨਾਂ ਨੂੰ ਭਜਾਓ ਹੁਣ ਸਮਾਂ ਜੇ ਆਪਾਂ ਨੂੰ ਸੁਚੇਤ ਹੋਦਾ ਤੇ ਸੋ ਇੱਕ ਛੋਟੀ ਜਿਹੀ ਬੇਨਤੀ ਹੋਰ ਕਰਨੀ ਚਾਹਨਾ ਸੰਗਤ ਜੀ ਤੁਹਾਡੇ ਨਾਲ ਮੈਂ 40 ਸਾਲ ਤੱਕਣ ਅਕਾਲ ਤਖਤ ਸਾਹਿਬ ਦੇ ਜ਼ਹੀਰ ਦਾ ਕਦੀ ਕੋਈ ਬਿਆਨ ਨਹੀਂ ਆਇਆ 84 ਦੇ ਮਸਲੇ ਦੇ ਵਿੱਚ ਨਾ ਕਦੀ ਆ ਬੋਲੇ ਕੁੰਮ ਕਰਨ ਵੀ 6 ਸਾਲ 6 ਮਹੀਨੇ ਸੌਂਦਾ ਤੇ 6 ਮਹੀਨੇ ਜਾਗਦਾ ਸੁਣਿਆ ਮੈਂ ਕਿਰਾ ਦੇਖਿਆ ਸੰਗਤ ਜੀ ਪਰ 40 ਸਾਲ ਪ੍ਰਧਾਨ ਸੁਦਾ ਰਿਹਾ 40 ਸਾਲਾਂ ਬਾਅਦ ਪ੍ਰਧਾਨ ਹੁਣ ਕਹਿ ਰਿਹਾ ਕੇ ਕਿ ਸੰਗਤ ਜੀ ਕਾਲੀਆਂ ਦਸਤਾਰਾਂ ਬਨੋ ਬੀਬੀਆਂ ਕਾਲੀਆਂ ਚੁੰਨੀਆਂ ਲੈਣ ਸੰਗਤ ਜੀ ਮੈਂ ਧੰਵਾਦ ਕਰਦਾ ਪ੍ਰਧਾਨ ਸਾਹਿਬ ਦਾ ਜਿਨ੍ਹਾਂ ਨੂੰ ਜਾਗ ਆ ਗਈ ਸੰਗਤ ਤੇ ਮੂਰੇ ਸਨਮੁਖ ਹੋ ਕੇ ਇਹਨਾਂ ਨੇ ਸੰਦੇਸ਼ ਦਿੱਤਾ ਅਕਾਲ ਤਖ਼ਤ ਸਾਹਿਬ ਦਾ ਫਰਮਾਨ ਸਾਡੇ ਸਿਰ ਤੇ ਅਸੀਂ ਹੁੰਦਾ ਪੂਰਾ ਸਿਰ ਮੱਥੇ ਸਿਰ ਮੱਥੇ ਕਰਦੇ ਆ ਪਰ ਸੰਗਤ ਜੀ ਜੋ ਇਹਨਾਂ ਦਾ ਫਰਜ਼ ਬੰਦਾ ਅਜੇ ਤੱਕ ਨਹੀਂ ਇਹਨਾਂ ਨੇ ਕੀਤਾ ਗੁਰੂ ਗ੍ਰੰਥ ਸਾਹਿਬ ਦੇ ਨਾਮ ਦੇ ਉੱਪਰ ਜੋ ਮਾਇਆ ਇਕੱਠੀ ਕਰ ਰਹੀ ਹੈ ਜੋ ਖਾਰੇ ਹੈ ਸੰਗਤ ਜੀ ਇਹਨਾਂ ਨੂੰ ਪਾਈ ਪਾਈ ਦਾ ਹਿਸਾਬ ਦੇਣਾ ਪੈਣਾ ਪੰਜਾਬ ਚ ਆਏ ਦਿਨ ਕਦੀ ਕਿਤੇ ਕਦੀ ਕਿਤੇ ਘਟਨਾ ਹੁੰਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅੰਗ 파ੜੇ ਜਾਂਦੇ ਆ ਕਦੀ ਮਹਾਰਾਜ ਦੀ ਬੇਦਬੀ ਕੀਤੀ ਜਾਂਦੀ ਹੈ ਕਦੀ ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਨਹੀਂ ਬੋਲਿਆ ਅੱਜ ਸੁਖਵੀਰ ਬਾਦਰ ਨੂੰ 84 ਦੇ ਯਾਦ ਆ ਗਿਆ ਔਰ ਕਦੀ ਇਸ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਬਾਰੇ ਇੱਕ ਲਫ਼ਜ਼ ਨਹੀਂ ਬੋਲਿਆ ਘਟਨਾ ਦੇ ਉੱਪਰ ਆਪ ਹੀ ਇਹਨਾਂ ਨੇ ਸਾਡਾ ਘਾਣ ਕਰਕੇ ਸਾਡੇ ਨਾਲ ਤਮਾਸ਼ਾ ਖੇਡਿਆ ਸਾਨੂੰ ਅੰਦਰ ਖਾਤੇ ਇਹਨਾਂ ਨੇ ਦਲਦਲ ਦੇ ਵਿੱਚ ਛੁੱਟਿਆ ਸੰਗਤ ਜੀ 10 ਇੰਨੀ ਗੱਲਾਂ ਕਹਿੰਦਾ ਸ਼ਿਵਾਮਗ ਦਾ ਵਾਹਿਗੁਰੂ ਜੀ ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਹੀ ਬੋਲਿਆ ਮੈਂ ਕਰਾਂ ਬਾਬਾ ਨਿਆਰੇ ਸ਼ੀਸ਼ਾ ਚੜ੍ਹ ਬਾਬਾ ਸ਼ੀਸ਼ਾ ਚੜ੍ਹ ਕੇ ਸੀ ਲੱਗਾ ਓਹੋ ਬਾਬਾ ਸਹੀ ਦਾ ਸਹੀ ਬੋਲਿਆ ਜੇ ਗਾਲਾਂ ਬੋਲ ਗਿਆ ਬਾਬਾ ਜੀ ਚਲਾਓ ਬੜੀ ਨਿੱਕੜ ਚੱਲਦੇ ਉਹ ਜਿਹੜੇ ਆਪਣੇ ਵੀਡੀਓ ਬਣਾਉਂਦੇ ਨੇ ਟਿਕ ਵੀਡੀਓ ਬਣਨੀ ਹੁੰਦੀ ਹੈ ਟਿਕ ਵੀਡੀਓ